ਪੰਜਾਬ ਵਿਰੋਧੀ ਤੋਂ ਬਾਅਦ ਨਾ ਇੱਕ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ, ਪੈਸੇ ਤੁਹਾਨੂੰ ਨਹੀਂ ਦੇਣੇ। ਕਹਿੰਦੇ ਕੁਝ ਲੋਕ ਇਹ ਅਫਵਾਹ ਅਫਵਾਹ ਜਿਹੜੀ ਉਹ ਗੱਲ ਕਰ ਰਹੇ ਨਾ ਅਫਵਾਹ ਦੀ, ਉਹ ਇਹ ਹੈ ਕਿ ਕੁਝ ਲੋਕ ਇਹ ਅਫਵਾਹ ਫੈਲਾ ਰਹੇ ਹੈ ਕਿ ਤੁਸੀਂ ਕਾਰਡ ਲੈ ਕੇ ਜਾਓਗੇ, ਇੰਨੇ ਸਰਕਾਰ ਦੇਗੀ, ਬਾਕੀ ਤੁਹਾਨੂੰ ਦੇਣੇ ਪੈਣੇ ਹੈ, ਤੁਹਾਨੂੰ ਕੁਝ ਨਹੀਂ ਦੇਣਾ ਪੈਣਾ। ਮਤਲਬ ਹੁਣ ਇਹ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਭਈ ਕਹੀ ਹੈ, ਇਹਦੇ 'ਚ ਕਿੰਨੀ ਸੱਚਾਈ ਹੈ? ਕੱਲਾ ਐਸੇ ਗੱਲ ਨੂੰ ਲੈ ਕੇ ਅਸੀਂ ਅੱਗੇ ਚਰਚਾ ਕਰੀਏ ਜਾਂ ਇਹ ਵੀ ਚਰਚਾ ਕਰੀਏ ਕਿ ਜੇ ਸਰਕਾਰ ਨੇ ਵੀ ਦੇਣੇ ਤਾਂ ਉਹ ਪੈਸਾ ਕਿੱਥੇ ਹੈ?
ਹਾਂ, ਦੋਨੇ ਚੀਜ਼ਾਂ ਆਉਣਗੀਆਂ ਨਾ, ਇਕੱਠੀਆਂ ਆ ਜਾਣੀਆਂ ਨੇ ਵਿੱਚ। ਇੱਕ ਤਾਂ ਇਹ ਗੱਲ ਹੈਗੀ ਹੈ ਵਧਵਾ ਜੀ ਕਿ ਜਦੋਂ ਵੀ ਕੋਈ ਵੀ ਬਿਲਡਿੰਗ ਵੀ ਬਣਦੀ ਹੈ, ਉਸ ਦੇ 'ਤੇ ਵੀ ਬਜਟ ਕੁਛ ਬਣਿਆ ਹੁੰਦਾ ਹੈ, ਲੋਕ ਘਰੋਂ ਆਪਣਾ ਬਣਾ ਕੇ ਚੱਲਦੇ, ਲੇਕਿਨ ਤੁਸੀਂ ਦੇਖਿਆ ਕਿਤੇ ਜ਼ਿਆਦਾ ਬਜਟ ਉਸ ਤੋਂ ਵੱਧ ਜਾਂਦਾ, ਉਸ ਤੋਂ ਬਾਅਦ ਫਿਰ ਤੁਹਾਨੂੰ ਲੋਨ ਲੈਣਾ ਪੈਂਦਾ। ਇਹ ਇਹ ਫੈਕਟਸ ਹੈਗੇ ਆ। ਇਹ ਜਿਹੜਾ ਸਰੀਰ ਹੈਗਾ, ਇਹ ਵੀ ਇੱਕ ਬਿਲਡਿੰਗ ਹੀ ਹੈ। ਇਹਨੂੰ ਜਦੋਂ ਤੁਸੀਂ ਬਣਾਉਣ ਲੱਗਣਾ, ਜਿਹੜੀ ਵਿਗੜੀ ਹੋਈ ਬਿਲਡਿੰਗ ਹੈਗੀ ਹੈ, ਜਦੋਂ ਉਹਦੇ 'ਚ ਬਿਮਾਰੀ ਆ ਗਈ, ਉਹਨੂੰ ਜਦੋਂ ਤੁਸੀਂ ਬਣਾਉਣ ਲੱਗਣਾ ਨਾ, ਤਾਂ ਉਹਨੇ ਪਤਾ ਨਹੀਂ ਕਿਸ ਪਾਸੇ ਨੂੰ ਤੁਰ ਪੈਣਾ, ਜਾਂ ਰਸਤੇ ਵਿੱਚ ਜਾਂਦੇ ਜਾਂਦੇ ਉਹਦਾ ਲੈਂਟਰ ਫੇਰ ਡਿੱਗ ਜਾਣਾ। ਮੇਰਾ ਕਹਿਣ ਦਾ ਮਤਲਬ ਹੈਗਾ ਕਿ ਜਦੋਂ ਤੁਸੀਂ ਮਰੀਜ਼ ਦਾ ਇਲਾਜ ਕਰਦੇ ਹੋ, ਉਦੋਂ ਇਲਾਜ ਕਰਦੇ ਕਰਦੇ ਕਈ ਚੀਜ਼ਾਂ ਹੋਰ ਨਿਕਲਦੀਆਂ ਨੇ ਵਿੱਚੋਂ, ਉਹਦਾ ਫਿਰ ਇਲਾਜ ਕੌਣ ਕਰੇਗਾ? ਉਹ ਤਾਂ ਫਿਰ ਡਾਕਟਰ ਕਹਿਣਗੇ ਮੈਂ ਤਾਂ ਇਹਦੇ ਐਕਸਟਰਾ ਪੈਸੇ। ਲੜਾਈ ਕਿੱਥੋਂ ਹੁੰਦੀ ਹੈ? ਜਦੋਂ ਮੈਂ ਪਹਿਲਾਂ ਵੀ ਬਾਰ-ਬਾਰ ਗੱਲ ਕਹੀ ਹੈ ਕਿ ਜਿਹੜੇ ਡਾਕਟਰਸ ਪੈਕੇਜ ਦਿੰਦੇ ਆ, ਪਹਿਲੀ ਗੱਲ ਤਾਂ ਮੈਂ ਜਿਹੜਾ ਡਾਕਟਰ ਪੈਕੇਜ ਦੇਵੇ ਜਾਂ ਜਿਹੜਾ ਡਾਕਟਰ ਇਹ ਗੱਲ ਕਹੇ ਕਿ ਮੈਂ ਇੰਨੇ ਦਿਨਾਂ 'ਚ ਮਰੀਜ਼ ਨੂੰ ਠੀਕ ਕਰ ਦਾਂਗਾ, ਮੈਂ ਉਸ ਨੂੰ ਡਾਕਟਰ ਨਹੀਂ ਕਹਿੰਦਾ, ਮੈਂ ਡਾਕਟਰ ਹੀ ਨਹੀਂ ਕਹਿੰਦਾ।
ਹੂੰ
ਇਸ ਕਰਕੇ ਸਰਕਾਰ ਦੀ ਪਾਲਿਸੀ ਨੂੰ ਤਾਂ ਮੈਂ ਇੱਥੇ ਹੀ ਨਿੰਦ ਨਿੰਦਦਾ ਜਿਹੜੀ ਪੈਕੇਜ ਦੀ ਗੱਲ ਕਰਦੀ ਹੈ। ਨੰਬਰ ਦੋ ਜਿਹੜਾ ਹੈਗਾ, ਉਹਦੇ 'ਚ ਇਹ ਹੁੰਦਾ ਕਿ ਜਦੋਂ ਤੁਸੀਂ ਪੈਕੇਜ ਕਰ ਲੈਂਦੇ ਹੋ, ਇਹ ਹਿਊਮਨ ਬਾਡੀ ਜਿਹੜੀ ਹੈਗੀ ਹੈ, ਇਹ ਕੋਈ ਆਮ ਜਿਹੀ ਮਸ਼ੀਨ ਨਹੀਂ ਹੈਗੀ, ਇਹ ਬਹੁਤ ਹੀ ਇੱਕ ਵੱਖਰੀ ਇਮੋਸ਼ਨਲ ਮਸ਼ੀਨ ਹੈ, ਜਿਹਦੇ 'ਚ ਸੈਕਿੰਡ ਸੈਕਿੰਡ 'ਤੇ ਚੇਂਜਸ ਆਉਂਦੀਆਂ ਨੇ ਵਿੱਚ ਜਿਹੜੀਆਂ ਹੈਗੀਆਂ ਨੇ। ਇਸ ਕਰਕੇ ਉਹਦੇ 'ਤੇ ਜਿਹੜੇ ਐਕਸਟਰਾ ਪੈਸੇ ਹੋਣੇ ਨੇ, ਜਿਹੜੀਆਂ ਜਿਹੜੇ ਲੋਕ ਇਹ ਗੱਲ ਬੋਲ ਰਹੇ ਨੇ ਉਹ ਸੱਚ ਬੋਲ ਰਹੇ ਨੇ ਕਿ ਜਿਹੜੇ ਐਕਸਟਰਾ ਪੈਸੇ ਹੈਗੇ ਨੇ ਉਹ ਫਿਰ ਤੁਸੀਂ ਕਿੱਥੋਂ ਦਿਓਗੇ ਵਿੱਚੋਂ? ਕਿਉਂਕਿ ਤੁਸੀਂ ਉਹ ਜਿਹੜਾ ਪੈਕੇਜ ਦਿੱਤਾ, ਤੁਸੀਂ ਤਾਂ ਪੈਕੇਜ ਕਹਿ ਦਿੱਤਾ, ਜਿਹੜੇ ਹਸਪਤਾਲ ਨੇ ਮੰਨਿਆ ਉਹਨੇ ਵੀ ਪੈਕੇਜ ਮੰਨਿਆ ਸੀ, ਉਹਨੇ ਥੋੜ੍ਹੀ ਕਹਿ ਸੀਗਾ ਕਿ ਤੁਹਾਡੀ ਸਾਰੀ ਬਿਮਾਰੀ ਠੀਕ ਕਰ ਦੂੰਗਾ। ਇੱਕ ਹੋਰ ਬਹੁਤ ਵੱਡੀ ਗੱਲ ਹੈ ਮਤਲਬ ਜੀ, ਜੇ ਮੰਨ ਕੇ ਚੱਲਦੇ ਹਾਂ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਆਪਣਾ ਇਹ ਕਾਰਡ ਹੈਗੇ ਆ, ਇਹ ਸਿਰਫ ਇਨਡੋਰ ਪੇਸ਼ੈਂਟਸ ਵਾਸਤੇ ਹੈ। ਨੰਬਰ ਦੋ ਕਿ ਸਰਜਰੀ ਬਾਰੇ ਤਾਂ ਆਪਾਂ ਫਿਰ ਵੀ ਮੰਨ ਸਕਦੇ ਹਾਂ ਕਿ ਸਰਜਰੀ ਤੁਸੀਂ ਆਮ ਬੰਦਾ ਜਿਹੜਾ ਹੈਗਾ ਉਹ ਸੋਚਦਾ ਕਿ ਜਾਂ ਡਾਕਟਰਸ ਨੇ ਆਮ ਨਾਰਮਲ ਇੱਕ ਨਾਰਮ ਵੀ ਬਣਿਆ ਹੁੰਦਾ ਕਿ ਇਹ ਜਿਹੜੀ ਸਰਜਰੀ ਹੈ ਇਹ ਇੰਨੇ ਕੁ ਦਿਨਾਂ 'ਚ ਠੀਕ ਹੋ ਜਾਏਗੀ, ਇੰਨੇ ਕੁ ਦਿਨਾਂ 'ਚ। ਜਿਹੜਾ ਮੈਡੀਸਿਨ ਹੈ ਉਹਦਾ ਤਾਂ ਪਤਾ ਹੀ ਕੁਛ ਨਹੀਂ ਹੁੰਦਾ। ਤੁਸੀਂ ਮੰਨ ਲਓ ਹਾਰਟ ਦੀ ਬਿਮਾਰੀ ਨਾਲ, ਇਹ ਤਾਂ ਕਹਿੰਦੇ ਆ ਨਾ ਕਿ ਹਾਰਟ ਦੇ ਇਹਨਾਂ ਨੇ ਤਾਂ ਇੱਕ ਸਟੰਟ ਦੀ ਗੱਲ ਕਰ ਲਈ, ਅਤੇ ਸਟੰਟ ਪਾਉਣ ਲੱਗਿਆ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਟੰਟ ਜਿਹੜਾ ਇਹ ਭਗਵੰਤ ਮਾਨ ਜੀ ਨੂੰ ਕਹਿ ਰਿਹਾ ਮੈਂ ਤੁਹਾਨੂੰ, ਜਿਹੜੀ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਸਵਾ ਲੱਖ ਰੁਪਏ ਅਤੇ ਤਿੰਨ ਲੱਖ ਰੁਪਏ, ਜੇ ਸਟੰਟ ਪਾਉਣ ਲੱਗਿਆ ਕੋਈ ਹੋਰ ਵਿੱਚ ਬਿਮਾਰੀ ਨਿਕਲੀ ਤੇ ਫਿਰ ਕੌਣ ਇਲਾਜ ਕਰੇਗਾ? ਫਿਰ ਮਤਲਬ ਥੀਏਟਰ ਦੇ ਵਿੱਚੋਂ ਬਾਹਰ ਆ ਜਾਏਗਾ ਬੰਦਾ।
ਜਦੋਂ ਬੰਦਾ ਖੋਲ ਕੇ ਉਹ ਬਾਹਰ ਆ ਜੇ ਕਿ ਬਈ ਇਹ ਉਹ ਨਿਕਲ ਆਇਆ, ਦੱਸੋ ਕੀ ਕਰਨਾ।
ਹਾਂ, ਉਹ ਬਾਹਰ ਆ ਜਾਏਗਾ ਫਿਰ, ਹਾਂ ਦੱਸੋ ਜੀ ਹੁਣ ਕੀ ਕਰੀਏ, ਫਿਰ ਕਿਹਦੇ ਕੋਲ ਪਰਮਿਸ਼ਨ ਲੈਣ ਜਾਣ?
ਮਤਲਬ ਪ੍ਰੈਕਟੀਕਲੀ ਕੀ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਪ੍ਰੈਕਟੀਕਲੀ ਪੋਸੀਬਲ ਹੁੰਦੀਆਂ ਨੇ, ਲੇਕਿਨ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਕਹੋ ਜੀ ਅਸੀਂ ਇੱਕ ਸਹੂਲਤ ਦਿੱਤੀ। ਜਿਸ ਤਰ੍ਹਾਂ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦੇਵਾਂ, ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਦੇ ਵਿੱਚੋਂ ਡੇਢ ਲੱਖ ਰੁਪਇਆ ਮਿਲਦਾ ਹੈ, ਉਹ ਵੀ ਉਸ ਡਾਕਟਰ ਨੂੰ ਮਿਲਦਾ ਜਿਹੜਾ ਇਲਾਜ ਕਰਦਾ। ਲੇਕਿਨ ਡੇਢ ਲੱਖ ਵਿੱਚ ਮੈਨੂੰ ਵੀ ਪਤਾ ਕਿ ਇਲਾਜ ਨਹੀਂ ਹੁੰਦਾ ਬਹੁਤ ਸਾਰੇ ਥਾਵਾਂ 'ਤੇ, ਕਿਉਂਕਿ ਕੈਂਸਰ ਜਿਹੜੇ ਨਾ ਉਹ ਇੱਕ ਨਹੀਂ ਨਾ ਹੈਗਾ। ਕੈਂਸਰ ਜਿਹੜੇ ਨੇ ਉਹ ਢਾਈ ਸੌ ਤੋਂ ਹੈਗੇ ਆ ਵੱਡੇ ਕੈਂਸਰ, ਅਤੇ ਜੇ ਛੋਟੇ ਵਿੱਚ ਵਾਲੀ ਇੱਕ ਹਜ਼ਾਰ ਹੋ ਜਾਂਦਾ। ਕੈ ਇੱਕ ਹਜ਼ਾਰ ਤਾਂ ਕੈਂਸਰ ਹੀ ਕੈਂਸਰ ਹੈ। ਅਤੇ ਤੁਸੀਂ ਤੇਈ ਸੌ ਦੀ ਜਾਂ ਤੇਈ ਸੌ ਸੱਠ ਦੀ ਜੋ ਵੀ ਇਹ ਇਹ ਛੱਬੀ ਸੌ ਕਹਿ ਰਹੇ ਆ, ਹਾਂ ਇਹ ਛੱਬੀ ਸੌ ਕਹਿ ਰਹੇ ਆ, ਇਹਨਾਂ ਦਾ ਮੰਤਰੀ ਜਿਹੜੇ ਉਹ ਤੇਈ ਸੌ ਸੱਠ ਕਹਿ ਰਿਹਾ ਸੀਗਾ, ਕੋਈ ਤੇਈ ਸੌ ਕਹਿ ਰਿਹਾ।
ਪੈਕੇਜ ਬਣਾਏ ਜਿਹੜੇ,
ਚਲੋ ਲੈਟ it be ਜੋ ਤੇਈ ਸੌ ਹੋਵੇ ਜਾਂ ਅਠਾਈ ਸੌ ਹੋਵੇ, ਸਵਾਲ ਤਾਂ ਇਹ ਨਹੀਂ। ਬਿਮਾਰੀਆਂ ਤਾਂ ਪਹਿਲਾਂ ਬੜੀ ਵਾਰੀ ਕਿਹਾ ਕਿ ਇਹ ਤਕਰੀਬਨ ਤੀਹ ਹਜ਼ਾਰ ਬਿਮਾਰੀਆਂ ਇੱਕ ਬਾਡੀ ਲੱਗ। ਜਿਹੜਾ ਬੰਦਾ ਮੈਡੀਸਿਨ ਦਾ ਐਡਮਿਟ ਹੋ ਗਿਆ ਉਹਦਾ ਤੁਸੀਂ ਕੀ ਕਰੋਗੇ? ਮੈਡੀਸਿਨ ਦਾ ਦੇ ਪੇਸ਼ੈਂਟ ਦਾ
ਮਤਲਬ ਤੁਹਾਨੂੰ ਚਾਹੀਦਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਸੀਐਮ ਸਾਹਿਬ ਨੂੰ ਚਾਹੀਦਾ ਸੀ ਕਿ ਇਹ ਗੱਲ ਕਹਿਣ ਦੀ ਥਾਂ ਕਿ ਅਫਵਾਹ ਜਿਹੜੇ ਲੋਕ ਫੈਲਾ ਰਹੇ ਹੈ ਕਿ ਜੀ ਤੁਹਾਨੂੰ ਪੈਸੇ ਦੇਣੇ ਪੈਣੇ ਹੈ, ਉਹਦੀ ਜਗ੍ਹਾ ਥੋੜੀ ਜਿਹੀ ਹੁਣ ਸਵਾਲ, ਮਤਲਬ ਇਹ ਪੰਜਾਬ ਵਿਰੋਧੀਆਂ ਦੇ ਸਵਾਲ ਹੋ ਜਾਣੇ ਚਾਹੀਦੇ ਹੈ ਕਿ ਜੀ ਤੁਸੀਂ ਦੱਸੋ ਕਿ ਬਈ ਦਵਾਈਆਂ ਦਾ ਕਿੱਥੋਂ ਆਏਗਾ, ਤੁਸੀਂ ਦੱਸੋ ਕਿ ਬਈ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿਓ ਕਿ ਐਡਮਿਟ ਹੋਣ ਤੇ ਹੀ ਲੱਗਣਾ, ਜੇ ਤੁਸੀਂ ਉੱਦਾਂ ਚਲੇ ਗਏ ਨਹੀਂ ਚੱਲਣਾ।
ਹਾਂ
ਤੁਸੀਂ ਇਹ ਦੱਸੋ ਕਿ ਤੁਸੀਂ ਇਹਦੇ 'ਚ ਇਲਾਜ ਨਹੀਂ ਦੱਸ ਰਹੇ, ਪੈਕੇਜਸ ਦੇ ਰਹੇ ਹੋ ਜਿਵੇਂ ਬੀਮਾ ਕੰਪਨੀਆਂ ਦਿੰਦੀਆਂ। ਤੁਸੀਂ ਇਹ ਦੱਸੋ ਕਿ ਭਾਈ ਸਾਡੇ ਕੋਲ ਇੰਨਾ ਪੈਸਾ ਹੈ, ਤੁਸੀਂ ਚਿੰਤਾ ਨਹੀਂ ਕਰਨੀ ਹੈ, ਜਮਾ ਚਿੰਤਾ ਨਹੀਂ।
ਹਾਂ ਬਿਲਕੁਲ ਬਿਲਕੁਲ।
ਮਤਲਬ ਗੱਲ ਤੇ ਇਹ ਹੋਣੀ ਚਾਹੀਦੀ ਸੀ।
ਅੱਧਾ ਤਾਂ ਉਹ ਚਿੰਤਾ, ਇਹ ਅਫਲਾਹ ਅਫਵਾਹ ਜਿਹੜੀਆਂ ਹੈਗੀਆਂ ਨੇ ਉਹ ਸਰਕਾਰ ਫੈਲਾ ਰਹੀ ਹੈ।
ਹੁਣ ਅਫਵਾਹ ਕੌਣ ਫੈਲਾ ਰਿਹਾ ਫਿਰ?